ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਹਾਂਜੀ, ਉਹਨਾਂ ਨੌਜਵਾਨ ਮੁੰਡੇ ਕੁੜੀਆਂ ਦੀ ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋ ਚੁੱਕੀਆਂ। ਵਿਚਾਰੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਡੀਕ ਕਰ ਰਹੇ ਸੀ ਕਿ ਤੇਈ ਚੌਂਹਠ ਭਰਤੀ ਕਦੋਂ ਆਊਗੀ, ਕਦੋਂ ਉਹਨਾਂ ਨੂੰ ਸਕਰੂਟਨੀ ਤੇ ਬੁਲਾਇਆ ਜਾਊਗਾ ਤੇ ਕਦੋਂ ਉਹ ਇੱਕ ਆਪਣਾ ਨਵਾਂ ਜੀਵਨ ਸ਼ੁਰੂ ਕਰ ਸਕਣਗੇ, ਭਰਤੀ ਹੋ ਸਕਣਗੇ। ਟੀਚਰ ਬਣਨ ਦਾ ਸੁਪਨਾ ਹਜੇ ਉਹਨਾਂ ਦਾ ਵਿਚਾਰਿਆਂ ਦੇ ਵਿੱਚ ਵਿਚਾਲੇ ਚੱਲ ਰਿਹਾ ਸੀ। ਤਾਂ ਉਹਨਾਂ ਸਾਰਿਆਂ ਲਈ ਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜਿੰਨੇ ਵੀ ਸਕਰੂਟਨੀ ਤੇ ਜਾਣਗੇ ਉਹ ਇੱਕ ਟੀਚਰ ਬਣ ਕੇ ਹੀ ਆਉਣ, ਉਹਨਾਂ ਸਾਰੇ ਹੀ ਸਿਲੈਕਟ ਹੋ ਜਾਣ। ਤਾਂ ਕਿਰਪਾ ਕਰਕੇ ਧਿਆਨ ਦੇ ਲਓ, ਚਾਹੇ ਤੁਸੀਂ ਇਹਦਾ ਸਕਰੀਨਸ਼ਾਟ ਮਾਰ ਲਓ ਤੇ ਜਦ ਕੀ ਹੈ ਇਹਨਾਂ ਦੀ ਪੰਜਾਬ ਡਾਇਰੈਕਟੋਰੇਟ ਸਿੱਖਿਆ ਬੋਰਡ ਦੀ ਜਿਹੜੀ ਸਾਈਟ ਤੇ ਤੁਸੀਂ ਇਹਦਾ ਇੱਕ ਪੀ ਡੀ ਐਫ ਡਾਊਨਲੋਡ ਵੀ ਕਰ ਸਕਦੇ ਹੋ ਤੇ ਜੇ ਤੁਸੀਂ ਕਹੋਗੇ ਤਾਂ ਕਮੈਂਟਾਂ ਦੇ ਵਿੱਚ ਤੁਹਾਨੂੰ ਅਸੀਂ ਆਪੇ ਪ੍ਰੋਵਾਈਡ ਵੀ ਕਰਵਾ ਦਾਂਗੇ। ਤਾਂ ਬਾਰਾਂ ਛੇ ਭਾਵ ਬਾਰਾਂ ਜੂਨ ਤੋਂ ਲੈ ਕੇ ਵੀਹ ਜੂਨ ਤੱਕ ਜਿਹੜੀ ਸਕਰੂਟਨੀ ਹੋ ਰਹੀ ਹੈ, ਠੀਕ ਹੈ ਜੀ। ਬਾਰਾਂ ਜਿਹੜੀ ਓਪਨ ਕੈਟਾਗਰੀ ਦੀ ਹੈ, ਤੇਰਾਂ ਵੀ ਓਪਨ ਕੈਟਾਗਰੀ ਦੀ ਹੈ, ਚੌਦਾਂ ਨੂੰ ਵੀ ਜਿਹੜੀ ਓਪਨ ਕੈਟਾਗਰੀ ਦੇ ਨਾਲ ਪੀ ਐਚ ਆਰਥੋ, ਠੀਕ ਹੈ ਜੀ। ਪੰਦਰਾਂ ਜਿਹੜੀ ਉਹ ਬੀ ਸੀ ਕੈਟਾਗਰੀ ਨੂੰ ਬੁਲਾਇਆ ਗਿਆ, ਸਤਵੰਜਾ ਤੋਂ ਸੱਠ ਨੇ। ਅਠਾਰਾਂ ਨੂੰ ਜਿਹੜੇ ਐਸ ਸੀ ਐਮ ਤੋਂ ਬੁਲਾਇਆ ਗਿਆ, ਇਕਤਾਲੀ ਤੋਂ ਬਵੰਜਾ ਨੇ। ਉੱਨੀ ਨੂੰ S C R O E W S M ਵਾਲੇ ਜਿਹੜੇ ਹੈਗੇ ਤੇਤੀ ਤੋਂ ਤਰਵੰਜਾ। ਇਹ ਸਾਰੇ ਕਿਰਪਾ ਕਰਕੇ ਚਾਹੇ ਤੁਸੀਂ ਸਕਰੀਨਸ਼ਾਟ ਮਾਰ ਲਿਓ ਤਾਂ ਕਿ ਤੁਹਾਡੇ ਯਾਦ ਰਹਿ ਜਾਊਗਾ ਕਿਹੜੇ ਕਿਹੜੇ ਕਿੱਥੋਂ ਤੱਕ ਜਿਹੜੇ ਨੰਬਰ ਵਾਲੇ ਉਹ ਤੁਸੀਂ ਜਾ ਸਕਦੇ ਹੋ। ਤੇ ਲਾਸਟ ਵੀਹ ਤਰੀਕ ਨੂੰ ਜਿਹੜੇ ਜਨਰਲ ਤੇ ਈ ਡਬਲਿਊ ਐਸ ਵਾਲੇ ਜਿਹੜੇ ਕੈਂਡੀਡੇਟਸ ਨੂੰ ਬੁਲਾਇਆ ਗਿਆ, ਠੀਕ ਹੈ ਜੀ। ਇੱਕ ਨਾਲ ਹੀ ਇਹਨਾਂ ਨੇ ਆਪਣੀ ਸਾਈਟ ਤੇ ਪਰਫਾਰਮਾ ਜਿਹੜਾ ਉਹ ਅਪਡੇਟ ਕੀਤਾ ਹੋਇਆ, ਤੁਸੀਂ ਇੱਥੋਂ ਚਾਹੇ ਇਸ ਨੂੰ ਡਾਊਨਲੋਡ ਕਰਕੇ ਇਹ ਪਰਫਾਰਮਾ ਤੁਸੀਂ ਭਰ ਕੇ ਲੈ ਕੇ ਜਾਣਾ ਜਿਸ ਦਿਨ ਤੁਹਾਡੀ ਸਕਰੂਟਨੀ ਹੋਣੀ ਹੈ ਜੀ, ਠੀਕ ਹੈ ਜੀ। ਇਹ ਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ, ਦਿੱਤਾ ਹੋਇਆ ਪੂਰੇ ਦੇ ਪੂਰੇ ਇਹਨੂੰ ਚਾਰ ਪੰਜ ਪੇਜਾਂ ਦੀ ਜਿਹੜੀ ਇਹ ਇੱਕ ਪੀ ਡੀ ਐਫ ਜਿਹੜੇ ਇਹਨਾਂ ਨੇ ਦਿੱਤੀ ਹੋਈ ਹੈ, ਠੀਕ ਹੈ ਜੀ। ਇਹ ਇਹਨਾਂ ਦਾ ਹਾਂ ਨਾ ਜਿਹਦੇ ਜਵਾਬ 'ਚ ਜਿਹੜੇ ਕੋਈ ਤੁਹਾਡੇ ਦੋਸਤ ਮਿੱਤਰ ਪਹਿਲਾਂ ਭਰਤੀ ਹੋ ਚੁੱਕੇ ਆ, ਉਹਨਾਂ ਨੂੰ ਤਕਰੀਬਨ ਇਸ ਬਾਰੇ ਪਤਾ, ਠੀਕ ਹੈ ਜੀ। ਉਹਨਾਂ ਤੋਂ ਤੁਸੀਂ ਹੈਲਪ ਲੈ ਕੇ ਭਰ ਸਕਦੇ ਹੋ ਤੇ ਨਹੀਂ ਤੁਸੀਂ YouTube ਦੇ ਉੱਪਰ ਵੀ ਪਿਆ ਹੈ ਨੇ ਅਸਗਰ ਪੰਜਾਬੀ ਦੇ ਵਿੱਚ ਤੁਸੀਂ ਆਪਣਾ ਭਰ ਸਕਦੇ ਹੋ। ਨਵੀਂ ਨਵੀਂ ਅਪਡੇਟ ਦੇ ਲਈ ਜੁੜੇ ਰਹੋ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਿਹੜੇ ਵੀ ਇਸ ਸਕਰੂਟਨੀ ਤੇ ਜਾਣਗੇ ਸਾਰੇ ਹੀ ਇੱਕ ਭਰਤੀ ਹੋ ਕੇ ਆਉਣ। ਧੰਨਵਾਦ।